N N R news ਤੇ ਤੁਹਾਡਾ ਸਵਾਗਤ ਹੈ। ਪਿੰਡ ਮੱਧੇਪੁਰ ਦੇ ਅਸੀਂ ਬਿਲਕੁਲ ਸਾਹਮਣੇ ਮੌਜੂਦ ਆ। ਬੀਤੇ ਦਿਨੀ ਤੁਸੀਂ ਇਸੇ ਚੈਨਲ ਤੇ ਬਹੁਤ ਸਾਰੀਆਂ ਖਬਰਾਂ ਰੇਤ ਮਾਫੀਆ ਨੂੰ ਲੈ ਕੇ ਦੇਖੀਆਂ ਸੀ ਔਰ ਕੱਲ ਮੈਂ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਉਹ ਵੀ ਖਬਰ ਦਿਖਾਵਾਂਗੇ, ਜਿਹੜਾ ਕਿ ਕੰਨੀਆਂ ਦੇ ਵਿੱਚ ਇੱਕ ਰੇਤੇ ਦਾ ਟੱਕ ਚੱਲ ਰਿਹਾ। ਉਸ ਠੇਕੇਦਾਰ ਦਾ ਨਾਮ ਤੁਸੀਂ ਸਾਰੇ ਜਾਣਦੇ ਹੋ। ਉਸ ਨੇ ਜੋ ਮਾਈਨਿੰਗ ਕੀਤੀ ਸੀ, ਰੇਤ ਪੱਟੀ ਸੀ ਪਿੰਡ ਮੱਧੇਪੁਰ ਦੇ ਵਿੱਚ। ਸਭ ਤੋਂ ਵੱਡੀ ਗੱਲ ਇਹ ਹੈ, ਹੁਣ ਜਿਹੜੀ ਜਗ੍ਹਾ ਤੇ ਮੈਂ ਖੜਾ ਵਾਂ, ਜਿਸ ਦੀ ਖੇਤ, ਸੀਐਮ ਮਾਨ ਨੇ ਜੋ ਕਿਹਾ ਸੀ ਵੀ ਜਿਸ ਦੀ ਖੇਤ ਉਸ ਦੀ ਰੇਤ, ਉਸ ਸਕੀਮ ਦੇ ਅਧੀਨ ਰੇਤਾ ਚੱਕਿਆ ਗਿਆ। ਪਰ ਜਿਹੜੀ ਜਗ੍ਹਾ ਤੇ ਮੈਂ ਖੜਾ, ਤੁਸੀਂ ਪਹਿਲਾਂ ਤਸਵੀਰ ਦੇਖ ਲਓ ਕਿ ਤਕਰੀਬਨ ਜਦੋਂ ਦਾ ਇੱਥੇ ਮੈਨੂੰ ਲੱਗਦਾ ਕਿ ਇਹ ਪਾਣੀ ਚੱਲ ਰਿਹਾ, ਉਦੋਂ ਤੱਕ ਤਾਂ ਇੱਥੇ ਕੋਈ ਫਸਲ ਹੀ ਨਹੀਂ ਹੋਈ। ਸਿਰਫ ਕਿਸਾਨਾਂ ਦੇ ਨਾਮ ਤੇ ਲੁੱਟ ਹੋਈ। ਜੋ ਇੱਥੇ ਦਿਹਾੜੀਦਾਰ ਮਜ਼ਦੂਰ ਬੰਦੇ ਸੀ, ਥੋੜ੍ਹੇ ਥੋੜ੍ਹੇ ਪੈਸੇ ਉਹਨਾਂ ਨੂੰ ਦੇ ਕੇ, ਵਰਗਲਾ ਕੇ ਉਹਨਾਂ ਨੂੰ ਇੱਥੇ ਕੰਮ ਤੇ ਲਾਇਆ ਗਿਆ ਤੇ ਉਸ ਤੋਂ ਬਾਅਦ ਰੇਤਾ ਪੱਟੀ ਗਈ। ਦਰਿਆ ਸਤਲੁਜ ਦੀ ਪੁਲ ਦੇ ਉੱਪਰ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਧਰਨਾ ਵੀ ਲਾਇਆ ਸੀ, ਪਰ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਜਦੋਂ ਦਰਿਆ ਦੇ ਵਿੱਚ ਪਾਣੀ ਆ ਜਾਂਦਾ ਤਾਂ ਪਰ ਸੰਤਾਪ ਜੋ ਆਸ-ਪਾਸ ਦੇ ਨੇ, ਗਰੀਬ ਮਾਤੜ ਲੋਕ ਹੀ ਹੜ ਹੁੰਦੇ ਨੇ। ਤੇ ਇਹ ਤਸਵੀਰਾਂ ਦੇਖ ਲਓ ਕਿ ਕਿਸ ਤਰ੍ਹਾਂ ਮਾਈਨਿੰਗ ਹੋਈ, ਕਿਸ ਤਰ੍ਹਾਂ ਰੇਤਾ ਪੱਟਿਆ ਗਿਆ ਸਾਰਾ। ਇਹ ਵੀਹ ਵੀਹ ਫੁੱਟ ਤਾਂ ਘਾਟਾ ਹੈ, ਉਸ ਤੋਂ ਵੀ ਜ਼ਿਆਦਾ ਡੂੰਘੇ ਟੋਏ ਮਾਰੇ ਗਏ। ਉਹ ਸਾਰੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਹੁਣ ਇੱਕ ਵੱਡਾ ਟੋਇਆ ਮਾਰਿਆ ਗਿਆ ਜਿਸ ਦੇ ਵਿੱਚ ਪਾਣੀ ਖੜਾ ਹੈ ਔਰ ਕਾਫੀ ਦਿਨ ਹੋ ਗਏ, ਹੁਣ ਤਾਂ ਦਰਿਆ ਦੇ ਵਿੱਚ ਪਾਣੀ ਹੈ ਨਹੀਂ। ਜੇਕਰ ਪਾਣੀ ਖੜਾ ਕਿਉਂ ਹੈ? ਕਿਉਂਕਿ ਇੰਨਾ ਡੂੰਘੀ ਪਟਾਈ ਕੀਤੀ ਗਈ, ਇੰਨਾ ਡੂੰਘੀ ਜੇਸੀਬੀ ਮਸ਼ੀਨਾਂ, ਪੋਪਲੈਨਾਂ ਇੱਥੇ ਚਲਾਈਆਂ ਗਈਆਂ ਤੇ ਥੱਲੋਂ ਸੇਮ ਆ ਗਈ। ਆ ਪਾਣੀ ਸਾਰਾ ਖੜਾ ਹੁਣ, ਜਿੱਥੋਂ ਕਿ ਰੇਤਾ ਪੱਟ ਕੇ ਲੈ ਗਏ। ਉਸ ਤੋਂ ਵੀ ਇੱਕ ਜੋ ਰੇਤ ਮਾਫੀਆ ਨੇ, ਜੋ ਠੇਕੇਦਾਰ ਨੇ ਇੱਥੇ ਜੇਸੀਬੀ ਲਾ ਕੇ ਇੱਥੇ ਫਿਰ ਉਹਨਾਂ ਨੂੰ ਰੋਕਿਆ ਗਿਆ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਆ ਕੇ ਤੇ ਕੁਝ ਹੋਰ ਲੋਕਾਂ ਦੇ ਵੱਲੋਂ। ਆ ਸਾਹਮਣੇ ਇੱਥੇ ਰੇਤਾ ਪੱਟਿਆ ਗਿਆ ਔਰ ਸਾਹਮਣੇ ਸਟੱਡ, ਜਿਹੜਾ ਕਿ ਮੈਂ ਜ਼ਿਕਰ ਕੀਤਾ ਸੀਗਾ ਵੀ ਸਟੱਡਾਂ, ਜੋ ਸਟੱਡ ਲੱਗੇ ਹੋਏ ਆ, ਇਹ ਤਾਂ ਲਾਏ ਜਾਂਦੇ ਆ ਕਿ ਦਰਿਆ ਇਸ ਤੋਂ ਅੱਗੇ ਨਾ ਵਧੇ, ਉਹਨਾਂ ਨੂੰ ਵੀ ਨੁਕਸਾਨ ਪਹੁੰਚਾਇਆ ਪਹੁੰਚਾਇਆ ਗਿਆ। ਔਰ ਜਦੋਂ ਇਸ ਥਾਂ ਤੇ ਜੋ ਇਹ ਵਾਲੀ ਥਾਂ ਤੇ ਨੇੜੇ ਆ ਕੇ ਦਿਖਾਉਂਦੇ ਆ ਤੁਹਾਨੂੰ ਕਿ ਜਦੋਂ ਇਸ ਥਾਂ ਤੇ ਰੇਤ ਰੇਤ ਪੱਟੀ ਗਈ ਤਾਂ ਫਿਰ ਉਹ ਪੱਥਰ ਵੀ ਡਿੱਗਣੇ ਸ਼ੁਰੂ ਹੋਏ। ਆ ਸਾਹਮਣੇ ਤਸਵੀਰ ਮੂੰਹ ਬੋਲਦੀਆਂ ਤਸਵੀਰਾਂ ਨੇ, ਕੋਈ ਝੂਠੀ ਗੱਲ ਨਹੀਂ ਹੈ ਕਿ ਨਹੀਂ ਅਸੀਂ ਹਵਾ 'ਚ ਨਹੀਂ ਗੱਲਾਂ ਕਰ ਰਹੇ। ਆ ਸਾਹਮਣੇ ਤੁਸੀਂ ਤਸਵੀਰ ਦੇਖ ਲਓ ਕਿ ਉਹ ਪੱਥਰ ਵੀ ਡਿੱਗੇ ਹੋਏ ਨੇ। ਇਹ ਰੇਤ ਮਾਫੀਆ ਉਹ ਠੇਕੇਦਾਰ ਦੀ ਕਰਤੂਤ ਹੈ ਜਿਹੜਾ ਕਿ ਹੁਣ ਕੰਨੀਆਂ ਦੇ ਵਿੱਚ ਰੇਤੇ ਦਾ ਟੱਕ ਚਲਾ ਰਿਹਾ ਹੈ। ਉੱਥੇ ਵੀ ਵੀਹ ਵੀਹ ਫੁੱਟ ਡੂੰਘੇ ਟੋਏ ਮਾਰੇ ਹੋਏ ਆ। ਹੁਣ ਜਦੋਂ ਪਾਣੀ ਆਊਗਾ, ਕਿਉਂਕਿ ਹਰ ਸਾਲ ਪਾਣੀ ਆਉਂਦਾ, ਜਦੋਂ ਬਰਸਾਤੀ ਮੌਸਮ ਹੋਵੇ ਤਾਂ ਫਿਰ ਉਹਨਾਂ ਲੋਕਾਂ ਦੇ ਹਾਲ ਕੀ ਹੋਣਗੇ? ਕੱਲ੍ਹ ਇੱਕ ਥਾਂ ਤੇ ਨਹੀਂ, ਅੱਗੇ ਇੱਧਰ ਵੀ ਸਟਾਰਟ ਦੇਖ ਲਓ, ਉਹਨੂੰ ਵੀ ਨੁਕਸਾਨ ਪਹੁੰਚਾਇਆ ਗਿਆ। ਇਹ ਪਾਣੀ ਵੀ ਇੱਥੇ ਤਾਂ ਹੀ ਖੜ੍ਹਾ ਕਿਉਂਕਿ ਡੂੰਘੇ ਟੋਏ ਮਾਰੇ ਗਏ ਇਸ ਥਾਂ ਤੇ, ਤਾਂ ਉਹ ਵੀ ਦੇਖੋ ਕਿੰਨਾ ਨੁਕਸਾਨ ਪਹੁੰਚਾਇਆ ਗਿਆ। ਤਾਂ ਇਹ ਸਾਰੇ ਪੱਥਰ ਥੱਲੇ ਡਿੱਗਣੇ ਸ਼ੁਰੂ ਹੋ ਗਏ। ਇੰਨੀ ਡੂੰਘੀ ਇੱਥੇ ਪਟਾਈ ਕੀਤੀ ਗਈ ਰੇਤੇ ਦੀ, ਰੇਤਾ ਜਿਸ ਦੀ ਖੇਤ ਉਸ ਦੀ ਰੇਤ, ਜੋ ਸੀਐਮ ਮਾਨ ਨੇ ਸਕੀਮ ਦੇ ਅਧੀਨ ਇਹ ਸਕੀਮ ਬਣਾਈ ਗਈ ਸੀ ਉਹਨਾਂ ਲੋਕਾਂ ਦੇ ਲਈ, ਉਹਨਾਂ ਕਿਸਾਨਾਂ ਦੇ ਲਈ ਜਿੱਥੇ ਪਾਣੀ, ਜਿੱਥੇ ਕਿ ਫਸਲ ਦਾ ਨੁਕਸਾਨ ਹੋਇਆ, ਪਰ ਤਾਂ ਇੱਥੇ ਤਾਂ ਕੋਈ ਫਸਲ ਬੀਜੀ ਨਹੀਂ ਗਈ। ਤਾਂ ਫਿਰ ਜਿਸ ਦੀ ਖੇਤ ਉਸ ਦੇ ਕਿਸਾਨਾਂ ਦੇ ਨਾਂ ਤੇ, ਸਿੱਧੇ ਸ਼ਬਦਾਂ 'ਚ ਕਹਿੰਦੇ ਕਿਸਾਨਾਂ ਦੇ ਨਾਂ ਤੇ ਫਿਰ ਇੱਥੇ ਵੱਡੇ ਪੱਧਰ ਤੇ ਮਾਈਨਿੰਗ ਕੀਤੀ ਗਈ ਔਰ ਉਹ ਠੇਕੇਦਾਰ ਦੀਆਂ ਠੇਕੇਦਾਰ ਨੇ ਆਪਣੀਆਂ ਜੇਬਾਂ ਭਰੀਆਂ ਔਰ ਆਮ ਲੋਕਾਂ ਦਾ ਉਹਨੇ ਕੁਝ ਵੀ ਨਹੀਂ ਸੋਚਿਆ। ਹੁਣ ਅੱਗੇ ਤੱਕ ਤੁਸੀਂ ਦੇਖੋ ਕਿ ਹਾਲਾਤ ਕੀ ਬਣੇ ਪਏ ਨੇ। ਅੱਗੇ ਤੱਕ ਇੰਨੇ ਇੰਨੇ ਵੱਡੇ ਤੁਹਾਨੂੰ ਟਿੱਬੇ ਨਜ਼ਰ ਆਉਣਗੇ। ਆ ਟਿੱਬੇ ਜੋ ਨਜ਼ਰ ਆ ਰਹੇ ਨੇ, ਇੰਨੇ ਇੰਨੇ ਵੱਡੇ ਟਿੱਬੇ ਨਜ਼ਰ ਤਾਂ ਹੀ ਆ ਰਹੇ ਕਿਉਂਕਿ ਡੂੰਘੀ ਪਟਾਈ ਕੀਤੀ ਗਈ। ਹੁਣ ਅਜਿਹੇ ਠੇਕੇਦਾਰਾਂ ਤੇ ਕਾਰਵਾਈ ਪ੍ਰਸ਼ਾਸਨ ਕਿਉਂ ਨਹੀਂ ਕਰਦਾ? ਕੀ ਸਿਰਫ ਗਰੀਬ ਲੋਕਾਂ ਦੇ ਟਰਾਲੀਆਂ ਵਾਲਿਆਂ ਤੇ ਪਰਚੇ ਹੋਣਗੇ? ਜੋ ਰੇਤੇ ਜੋ ਠੇਕੇਦਾਰ ਨੇ ਉਹਨਾਂ ਤੇ ਪਰਚੇ ਕਿਉਂ ਨਹੀਂ ਹੁੰਦੇਗੇ? ਹੁਣ ਉਹ ਕੰਨੀਆਂ ਦੇ ਵਿੱਚ ਠੇਕੇਦਾਰ, ਜੋ ਜਿਸ ਠੇਕੇਦਾਰ ਨੇ ਇੱਥੇ ਮਾਈਨਿੰਗ ਕੀਤੀ, ਇੱਥੇ ਸਾਰਾ ਉਜਾੜ ਕੇ ਰੱਖ ਦਿੱਤਾ, ਜਿਹਦਾ ਕਿ ਉਹ ਪੱਥਰ ਵੀ ਡਿੱਗੇ ਪਏ ਆ ਥੱਲੇ, ਸਟੱਡਾਂ ਨੂੰ ਨੁਕਸਾਨ ਪਹੁੰਚਾਇਆ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਹੁਣ ਉੱਥੇ ਲੋਕਾਂ ਨੂੰ ਉਜਾੜਨ ਤੋਂ ਲੱਗਿਆ ਹੋਇਆ ਵਾ ਕੰਨੀਆਂ ਦੇ ਵਿੱਚ। ਇਹੋ ਜਿਹੀਆਂ ਹੋਰ ਬਹੁਤ ਸਾਰੀਆਂ ਖੱਡਾਂ।